ਆਪਣੀ ਜ਼ਿੰਦਗੀ ਸਵਾਰਨ ਲਈ ਆਪਣੇ ਮਾਪਿਆਂ ਅਤੇ ਆਪਣੇ ਦੋਸਤ ਮਿੱਤਰਾਂ ਨੂੰ ਛੱਡ ਕੇ ਆਏ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚ ਡਰੱਗ ਐਡਿਕਸ਼ਨ ਅਤੇ ਡਿਪਰੈਸ਼ਨ ਵਰਗੀਆਂ ਸਮੱਸਿਆਵਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਤੇ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਕਈ ਵਾਰ ਉਹ ਆਪਣੇ ਮਾਪਿਆਂ ਨਾਲ ਵੀ ਗੱਲ ਕਰਨਾ ਬੰਦ ਕਰ ਦਿੰਦੇ ਨੇ।
ਪੇਰੈਂਟਸ ਨਾਲ ਗੱਲ ਕਰਕੇ ਅਲਟੀਮੇਟਲੀ ਸਾਨੂੰ ਸਾਰਿਆਂ ਨੂੰ ਪਤਾ ਕਿ we get positive vibes, ਹੈ ਨਾ। ਉਹ ਸਾਨੂੰ ਦੱਸਦੇ ਨੇ ਕਿ ਪੁੱਤਰ, ਅੱਜ ਇੱਥੇ ਇਹ ਹੋਇਆ ਹੈ, ਅੱਜ ਇੱਥੇ ਇਹ ਹੋਇਆ, ਅੱਜ ਤੇਰੀ ਮਾਸੀ ਆਈ ਸੀਗੀ, ਤੇ ਬੱਚੇ ਨੂੰ ਸਾਰੀ ਅਪਡੇਟਸ ਮਿਲਦੀਆਂ ਨੇ। ਬਟ ਜਦੋਂ ਬੱਚਾ ਉਹਦੇ ਚੀਜ਼ਾਂ ਨਾਲ ਟੁੱਟਦਾ ਹੈ, ਤਾਂ ਫਿਰ ਉਹ ਮਤਲਬ ਕਈ ਵਾਰੀ ਬੱਚੇ ਗਲਤ ਰਾਹ ਵੀ ਲੈਂਦੇ ਨੇ। ਤੇ ਸਾਨੂੰ ਕਈ ਕੇਸਿਸ ਮਿਲਦੇ ਨੇ ਇੱਦਾਂ ਦੇ, ਜਿਹੜੇ ਆਪਣੇ ਪੰਜਾਬੀ ਮੁੰਡੇ ਹੀ ਹੈਗੇ ਨੇ, ਜਿਹੜੇ ਡਰੱਗ ਐਡਿਕਟ ਹੋ ਚੁੱਕੇ ਨੇ ਜਾਂ ਹੋਮਲੈਸ ਵੀ ਨੇ। ਤੇ ਅਸੀਂ ਫਿਰ ਮਤਲਬ ਸਾਡੀ ਅਪਰੋਚ ਇਹ ਹੁੰਦੀ ਹੈ ਕਿ ਉਹਨਾਂ ਨੂੰ ਅਸੀਂ ਅ, ਇੱਕ ਆਰਗੇਨਾਈਜੇਸ਼ਨ ਹੈਗੀ ਹੈ ਪੀ ਸੀ ਐਚ ਐਸ, ਉਹਨਾਂ ਦੇ ਨਾਲ ਮਿਲੀਏ। ਕਈ ਬੱਚੇ ਸਾਨੂੰ ਇਹ ਕਹਿੰਦੇ ਨੇ ਕਿ ਭਾਜੀ, ਸਾਨੂੰ ਤੁਸੀਂ ਇੰਡੀਆ ਵਾਪਸ ਭੇਜ ਦਿਓ, ਹੈ ਨਾ। ਤੇ ਅਸੀਂ ਫਿਰ ਮਿਲ ਕੇ ਪੀ ਸੀ ਐਚ ਐਸ ਦੇ ਨਾਲ ਉਹਨਾਂ ਦੀ ਟਿਕਟਸ ਵੀ ਕਈ ਵਾਰੀ ਬੁੱਕ ਕਰਾਈਆਂ ਨੇ।
ਸਮਾਜ ਸੇਵੀ ਸੰਸਥਾ ਖਾਲਸਾ ਏਡ ਦੇ ਵਲੰਟੀਅਰਸ ਦੱਸਦੇ ਹਨ ਕਿ ਉਹਨਾਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਮਦਦ ਲਈ ਕਾਲਸ ਆਉਂਦੀਆਂ ਨੇ ਤੇ ਕੁਝ ਕੇਸਿਸ ਵਿੱਚ ਮਾਪੇ ਵੀ ਉਹਨਾਂ ਤੱਕ ਪਹੁੰਚ ਕਰਦੇ ਹਨ ਤੇ ਅਕਸਰ ਅਜਿਹੇ ਕੇਸਿਸ ਵਿੱਚ ਸਾਹਮਣੇ ਆਉਂਦਾ ਹੈ ਕਿ ਬੱਚੇ ਆਪਣੇ ਮਾਪਿਆਂ ਨਾਲ ਰਾਬਤਾ ਨਹੀਂ ਕਰਦੇ।
ਇੱਕ ਆਪਣੇ ਕੋਲ ਅ, ਹਰਿਆਣਾ ਦਾ ਕੇਸ ਸੀਗਾ ਤੇ ਉਹਦੇ ਵਿੱਚ ਆਈ ਸੀਗੀ ਪੇਰੈਂਟਸ ਨੂੰ ਮਤਲਬ ਜਿਵੇਂ ਅ, ਰਹਿੰਦੀ ਹੈ ਕਿ ਟੈਨਸ਼ਨ ਰਹਿੰਦੀ ਹੈ, ਤੇ ਉਹਨਾਂ ਨੇ ਕਿਸੇ ਮਤਲਬ ਜਿਵੇਂ ਇੱਕ YouTube ਤੇ ਉਹਨਾਂ ਨੇ ਦੇਖਿਆ ਕਿ ਸਾਡਾ ਬੱਚਾ ਇੱਦਾਂ ਦੀ ਕੰਡੀਸ਼ਨ ਵਿੱਚ ਹੈਗਾ, ਤੇ ਉਹਨਾਂ ਨੇ ਸਾਨੂੰ ਫਿਰ ਰੀਚ ਆਊਟ ਕੀਤਾ ਸੀ ਕਿ ਸਾਡੇ ਬੱਚੇ ਨੂੰ ਹੈਲਪ ਕਰੀਏ। ਤੇ ਅਸੀਂ ਫਿਰ ਬੱਚੇ ਦੀ, ਕਿਉਂਕਿ ਬੱਚਾ ਉਹਨਾਂ ਨੂੰ ਕਾਲ ਨਹੀਂ ਕਰਦਾ ਸੀਗਾ, ਤੇ ਅਸੀਂ ਬੱਚੇ ਦਾ ਫਿਰ ਪੇਰੈਂਟਸ ਨਾਲ ਕੰਟੈਕਟ ਕਰਾਇਆ ਸੀਗਾ ਤੇ ਫਿਰ ਉਹਨੂੰ ਆਪਸ਼ਨ ਦਿੱਤੇ ਸੀ ਅਸੀਂ ਕਿ ਮਤਲਬ ਤੁਸੀਂ ਚਾਹੁੰਦੇ ਕੀ ਹੋ। ਤੇ ਅਲਟੀਮੇਟਲੀ ਫਿਰ ਉਹਨੂੰ ਸ਼ੈਲਟਰ ਵਿੱਚ ਅ, ਅ, ਥੋੜ੍ਹੇ ਦਿਨ ਰਹਿ ਕੇ ਤੇ ਫਿਰ ਉਹ ਹੁਣ ਮਤਲਬ he is in good condition.
ਜ਼ਿਕਰਯੋਗ ਹੈ ਕਿ ਸਟੈਟਸ ਕੈਨੇਡਾ ਦੇ ਤਾਜ਼ਾ ਅੰਕੜੇ ਦਰਸਾਉਂਦੇ ਹਨ ਕਿ ਕੈਨੇਡਾ ਵਿੱਚ ਬੇਰੁਜ਼ਗਾਰੀ ਦਰ ਵੱਧ ਕੇ ਸੱਤ ਪੁਆਇੰਟ ਇੱਕ ਪ੍ਰਤੀਸ਼ਤ ਤੇ ਪਹੁੰਚ ਗਈ ਹੈ। ਇਸ ਦਾ ਪ੍ਰਭਾਵ ਕੈਨੇਡਾ ਵਿੱਚ ਬਾਹਰੋਂ ਪੜ੍ਹਨ ਆਉਂਦੇ ਬੱਚਿਆਂ ਦੀ ਮਾਨਸਿਕ ਸਿਹਤ ਤੇ ਵੀ ਨਜ਼ਰ ਆਉਂਦਾ ਹੈ ਤੇ ਕੰਮ ਨਾ ਮਿਲਣ ਕਰਕੇ ਹੋਮਲੈਸਨੈਸ ਵੀ ਵੱਧ ਰਹੀ ਹੈ।
ਆਲਮੋਸਟ ਵੀਹ ਕੁ ਸਾਲਾਂ ਦੀ ਕੁੜੀ ਸੀਗੀ, ਜਿਹੜੀ ਕਿ ਗੁਰਦੁਆਰਾ ਸਾਹਿਬ ਤੋਂ ਕਾਲ ਆਈ ਸੀ ਆਪਾਂ ਨੂੰ ਕਿ ਗੁਰਦੁਆਰਾ ਸਾਹਿਬ ਆ ਕੇ ਬੈਠ ਗਈ, ਤੇ ਉਹ ਪਤਾ ਲੱਗਿਆ ਕਿ ਜੌਬ ਨਾ ਮਿਲਣ ਕਰਕੇ, ਰੈਂਟ ਨਹੀਂ ਪ੍ਰੋਪਰ ਦੇਣ ਕਰਕੇ ਉਹ ਹੋਮਲੈਸ ਹੋ ਗਈ ਹੈ ਨਾ। ਤੇ ਫਿਰ ਆਪਾਂ ਉਹਨੂੰ ਲੈ ਕੇ ਆਏ, ਜਿਹੜੀ ਪ੍ਰੋਪਰ ਸ਼ੈਲਟਰ ਸੀਗਾ ਜਿੱਥੇ ਉਹਨੂੰ ਛੱਡ ਕੇ ਆਏ। ਫਿਰ ਉਹਨੂੰ ਹੈਲਪ ਕੀਤੀ ਕਿ ਜੌਬ ਕਿੱਦਾਂ ਹੰਟ ਕਰਨੀ। ਉਹਨੇ ਜੌਬ ਲੱਭੀ ਆਪਣੀ, ਵਾਲਮਾਰਟ 'ਚ ਜੌਬ ਕਰਦੀ ਰਹੀ। ਫਿਰ ਜਦੋਂ ਪ੍ਰੋਪਰ ਸਟੈਂਡ ਹੋ ਗਈ, ਲਾਈਕ ਤੇ ਥੋੜ੍ਹੀ ਬਹੁਤੀ ਉਹਨੇ ਕਲੈਕਟ ਕਰ ਲਏ ਪੈਸੇ ਆਪਣੀ ਫੀਸ ਲਈ ਜਾਂ ਸਾਰੀ ਚੀਜ਼ਾਂ ਲਈ, ਤਾਂ ਉਹ ਹੁਣ ਰਾਈਟ now work permit 'ਤੇ ਹੈ ਤੇ ਆਪਣਾ ਪ੍ਰੋਪਰ ਜਿਹੜੀ ਨਾਰਮਲ ਲਾਈਫ ਹੈ ਉਹ ਜਿਉ ਰਹੀ ਹੈ।
ਹਾਲਾਂਕਿ ਅਜਿਹੀਆਂ ਸਥਿਤੀਆਂ ਵਿੱਚ ਮਦਦ ਕਰਨ ਲਈ ਖਾਲਸਾ ਏਡ, ਪੀ ਸੀ ਐਚ ਐਸ ਵਰਗੀਆਂ ਸੰਸਥਾਵਾਂ ਮੌਜੂਦ ਨੇ, ਪਰ ਸਹੀ ਸੰਗਤ ਵਿੱਚ ਰਹਿਣਾ ਤੇ ਮਾਪਿਆਂ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਨਾ ਹਰ ਇੱਕ ਲਈ ਜ਼ਰੂਰੀ ਹੈ। ਪੀ ਸੀ ਐਚ ਐਸ ਤੋਂ ਜਸਲੀਨ ਦੱਸਦੇ ਹਨ ਕਿ ਉਹਨਾਂ ਨੂੰ ਅਜਿਹੇ ਕੇਸਿਸ ਸਕੂਲਸ, ਕਾਲਜਸ, ਹਸਪੀਟਲਸ ਅਤੇ ਹੋਰ ਸੰਸਥਾਵਾਂ ਵੱਲੋਂ ਰੈਫਰ ਕੀਤੇ ਜਾਂਦੇ ਹਨ ਅਤੇ ਮੈਂਟਲ ਹੈਲਥ ਸੰਬੰਧੀ ਵੱਖ-ਵੱਖ ਪ੍ਰੋਗਰਾਮਸ ਰਾਹੀਂ ਮਦਦ ਪ੍ਰਦਾਨ ਕੀਤੀ ਜਾਂਦੀ ਹੈ।
You know, we have crisis line numbers. Um, the number for that is nine oh five, two seven eight, nine zero three six. That's if you're in like emergent crisis. They offer twenty-four seven support for your mental health, especially if you are connected with the case manager. Even if you cannot reach them at certain hours, you can connect with the crisis line and they will be able to support you.
Khalsa Aid ਨਾਲ ਕਈ ਸਾਲਾਂ ਤੋਂ ਜੁੜੇ ਗਗਨਦੀਪ ਦੱਸਦੇ ਹਨ ਕਿ ਮਾੜੀ ਤੇ ਗਲਤ ਸੰਗਤ ਦੇ ਸਾਥ ਕਾਰਨ ਛੋਟੀ ਉਮਰਾਂ 'ਚ ਕੈਨੇਡਾ ਆਏ ਵਿਦਿਆਰਥੀ ਡਰੱਗ ਐਡਿਕਸ਼ਨ ਦਾ ਵੀ ਸ਼ਿਕਾਰ ਹੋ ਜਾਂਦੇ ਹਨ। ਉਹ ਦੱਸਦੇ ਹਨ ਕਿ ਵਲੰਟੀਅਰਿੰਗ ਜਾਂ ਹੋਰ ਕਮਿਊਨਿਟੀ ਗਰੁੱਪਸ ਨਾਲ ਜੁੜ ਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਹੀ ਰਾਹ ਮਿਲਦਾ ਹੈ ਤੇ ਡਿਪਰੈਸ਼ਨ ਤੋਂ ਵੀ ਬਚਾਅ ਹੁੰਦਾ ਹੈ।
ਕਿ ਪ੍ਰੋਬਲਮ ਹੈ ਤਾਂ ਤੁਸੀਂ ਆਓ, ਖਾਲਸਾ ਏਡ ਤੁਹਾਡੇ ਲਈ ਖੜਾ, ਗੁਰਦੁਆਰਾ ਸਾਹਿਬ ਤੁਹਾਡੇ ਕੋਲ ਇੰਨੇ ਨੇ, ਕਿਤੇ ਜਾਓ, ਗੱਲ ਕਰੋ, ਦਸ ਬੰਦਿਆਂ ਨੂੰ ਮਿਲੋ ਕਿ ਮੈਨੂੰ ਇਹ ਪ੍ਰੋਬਲਮ ਹੈ, ਉਹਦਾ ਸੋਲੂਸ਼ਨ ਨਿਕਲ ਹੀ ਆਉਣਾ। ਇਕੱਲੇ ਆਪਣੇ ਅੰਦਰ ਰੱਖ ਕੇ ਆਪਣੇ ਆਪ ਨੂੰ ਮਾਰਨਾ, ਉਹ ਕੋਈ ਚੰਗੀ ਗੱਲ ਨਹੀਂ।
ਗੌਰ ਕਰਨ ਵਾਲੀ ਗੱਲ ਇਹ ਵੀ ਹੈ ਕਿ ਕੈਨੇਡਾ ਆਏ ਵਿਦਿਆਰਥੀਆਂ ਦੇ ਨਾਲ-ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਸਥਿਤੀ ਨੂੰ ਸਮਝ ਕੇ ਸਹੀ ਫੈਸਲਾ ਤੇ ਵਿਵਹਾਰ ਕਰਨਾ ਚਾਹੀਦਾ ਹੈ।
ਪੇਰੈਂਟਸ ਨੂੰ ਚਾਹੀਦਾ ਜੇ ਉਹ ਆਪਣੀ ਗੱਲ ਸ਼ੇਅਰ ਕਰਦੇ ਆ ਕਿ ਮੰਮੀ ਡੈਡੀ ਨੂੰ ਦੱਸਦੇ ਆ ਕਿ ਮੈਨੂੰ ਜੌਬ ਨਹੀਂ ਮਿਲ ਰਹੀ, ਤਾਂ ਉਹਨਾਂ ਨੂੰ ਉਹਦਾ ਹੱਲ ਲੱਭਣਾ ਚਾਹੀਦਾ। ਅੱਗੋਂ ਕਈ ਹੁਣ ਆਪਣਾ ਆਪਣੇ ਪੇਰੈਂਟਸ ਦਾ ਨੇਚਰ ਹੈ ਕਿ ਗੁੱਸੇ ਹੋਣਾ, ਉਹ ਡਰ ਦੇ ਮਾਰੇ ਪ- ਪੂਰੀ ਗੱਲ ਨਹੀਂ ਅ, ਘਰੇ ਦੱਸਦੇ ਹੈ ਨਾ। ਤੇ ਜੇ ਉਹ ਉਹਨਾਂ ਨਾਲ ਫਰੈਂਡਲੀ ਗੱਲ ਕਰਨਗੇ ਵੀ ਹਾਂ ਕੋਈ ਗੱਲ ਨਹੀਂ, ਸਾਨੂੰ ਵੀ ਪਤਾ ਸੀ, ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕੈਨੇਡਾ ਦੀ ਸਿਚੁਏਸ਼ਨ ਹੁਣ ਉਹ ਪਹਿਲਾਂ ਵਾਲੀ ਨਹੀਂ ਹੈਗੀ, ਤਾਂ ਮਤਲਬ ਉਹਨਾਂ ਨੂੰ ਗਾਈਡ ਕਰੋ ਕਿ ਤੁਸੀਂ ਜੇ ਕੋਈ ਰਿਸ਼ਤੇਦਾਰ ਹੈਗਾ ਜਾਂ ਉਹਦੇ ਕੋਲ ਕੋਈ ਰੈਫਰੈਂਸ ਲੱਭੋ ਤਾਂ ਕਿ ਤੁਹਾਨੂੰ ਪ੍ਰੋਪਰ ਜੌਬ ਮਿਲ ਸਕੇ ਨਾ।
Sukhpreet Kaur, Omni News.